ਹਾਂਜੀ ਮਿੱਤਰੋ, ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਕਿਰਪਾ ਕਰਕੇ ਜਿਵੇਂ ਮੈਂ ਅੱਗੇ ਕਹਿਣਾ ਵੀ ਐਂਡ ਤੱਕ ਜ਼ਰੂਰ ਦੇਖਣਾ। ਬੜੇ ਹੀ ਕਮਾਲ ਦੀ ਵੀਡੀਓ ਹੋਣ ਵਾਲੀ ਹੈ ਤੇ ਦੋ ਚਾਰ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ, ਜੇ ਪੂਰੀ ਦੇਖੋਗੇ ਫਿਰ ਹੀ ਸਮਝ ਆਵੇਗੀ। ਲੜਕੀ ਕਾਲਜ ਚੱਲੀ, ਬਾਪੂ ਨੂੰ ਬੁਲਾ ਕੇ ਗਈ ਹੈ ਤੇ ਬਾਪੂ ਨੂੰ ਇਹਨੇ ਦੱਸਿਆ ਵੀ ਸਾਡੇ ਅੱਜ ਕਾਲਜ ਦੇ ਵਿੱਚ ਕੋਈ ਫੰਕਸ਼ਨ ਹੈ। ਤੇ ਆਹ ਦੇਖੋ, ਇਹ ਚਲੀ ਗਈ ਤੇ ਆਹ ਛੋਟੀ ਕੁੜੀ ਆਪਣੀ ਕਿਸੇ ਸਹੇਲੀ ਦੇ ਘਰੋਂ ਆ ਰਹੀ ਸੀ ਤੇ ਉਹਨੇ ਦੇਖਿਆ ਵੀ ਮੇਰੀ ਦੀਦੀ ਕਿਸੇ ਮੁੰਡੇ ਦੇ ਨਾਲ ਮੋਟਰਸਾਈਕਲ ਤੇ ਬੈਠ ਕੇ ਜਾਂਦੀ ਪਈ ਹੈ। ਤੇ ਹੁਣ ਹੁੰਦਾ ਕੀ ਹੈ, ਕਈ ਵਾਰੀ ਗੱਲ ਹੋਰ ਹੁੰਦੀ ਹੈ ਤੇ ਬਣ ਕੁਝ ਹੋਰ ਜਾਂਦੀ ਹੈ ਤੇ ਸਮਝਣ ਵਾਲਾ ਕੁਝ ਹੋਰ ਹੀ ਸਮਝ ਜਾਂਦਾ ਹੈ। ਪਰ ਯਾਦ ਰੱਖਿਓ, ਕਈ ਵਾਰੀ ਅੱਖੀਂ ਵੇਖਿਆ ਵੀ ਸਭ ਕੁਝ ਝੂਠ ਹੋ ਜਾਂਦਾ ਜਿੰਨਾ ਚਿਰ ਗੱਲ ਪਤਾ ਨਾ ਹੋਵੇ। ਇਹ ਲੜਕੀ ਸੋਚਦੀ ਹੈ ਵੀ ਮੈਂ ਆਪਣੇ ਡੈਡੀ ਨੂੰ ਜਾ ਕੇ ਦੱਸਦੀ ਹਾਂ ਵੀ ਜਿਵੇਂ ਬੱਚਿਆਂ ਨੂੰ ਆਦਤ ਹੁੰਦੀ ਨਾ, ਕਹਿੰਦੀ ਮੈਂ ਸ਼ਿਕਾਇਤ ਲਾਉਣੀ ਆ ਦੀਦੀ ਦੀ ਵੀ ਘਰੋਂ ਤੇ ਕਾਲਜ ਗਈ ਸੀ ਤੇ ਉਹ ਤੇ ਮੋਟਰਸਾਈਕਲ ਤੇ ਬੈਠ ਕੇ ਜਾ ਰਹੀ ਹੈ। ਇਹਦਾ ਡੈਡੀ ਜਿਹੜਾ ਸੀ ਉਹ ਬਾਜ਼ਾਰ ਚੱਲਿਆ ਸੀ ਤੇ ਇਹਨੇ ਲੜਕੀ ਨੇ ਆਣ ਕੇ ਆਪਣੇ ਡੈਡੀ ਨੂੰ ਦੱਸਿਆ ਤੇ ਉਹਨੇ ਕਿਹਾ, ਪੁੱਤ ਅੱਜ ਕੋਈ ਉਹਨਾਂ ਦੇ ਫੰਕਸ਼ਨ ਸੀਗਾ, ਇਸ ਕਰਕੇ ਉਹ ਕੁਝ ਲੈਣ ਜਾਂਦੇ ਪਏ ਹੁਣ, ਇਹਨੇ ਕੋਈ ਗੱਲਬਾਤ ਨਹੀਂ, ਆ ਜਾ ਮੇਰਾ ਪੁੱਤ ਆਪਾਂ ਬਾਜ਼ਾਰ ਚੱਲੀਏ। ਤੇ ਇਹ ਲੜਕੀ ਕਹਿੰਦੀ ਚਲੋ ਡੈਡੀ। ਸ਼ਾਇਦ ਇਹ ਕਹਿੰਦਾ ਵੀ ਤੈਨੂੰ ਵੇਖਣ ਵਿੱਚ ਵੀ ਭੁਲੇਖਾ ਪੈ ਸਕਦਾ, ਕੋਈ ਹੋਰ ਵੀ ਹੋ ਸਕਦਾ, ਤੂੰ ਛੋਟੀ ਐ। ਇਹ ਕਹਿੰਦੀ ਹਾਂ, ਸ਼ਾਇਦ ਮੈਨੂੰ ਵੇਖਣ 'ਚ ਹੀ ਭੁਲੇਖਾ ਪੈ ਗਿਆ ਹੋਵੇ। ਤੇ ਆ ਦੇਖੋ, ਇਹ ਆਪਣੇ ਪਿਓ ਦੇ ਨਾਲ ਹੁਣ ਪਿਓ ਧੀ ਦੋਨੋਂ ਜਣੇ ਬਾਜ਼ਾਰ ਨੂੰ ਚਲੇ ਗਏ, ਕਿਉਂਕਿ ਬਾਪ ਦਾ ਜਿਹੜਾ ਪਿਆਰ ਹੁੰਦਾ ਧੀ ਦੇ ਨਾਲ ਬਹੁਤ ਹੁੰਦਾ ਤੇ ਧੀ ਵੀ ਆਪਣੇ ਬਾਪ ਦੇ ਨਾਲ ਬਹੁਤ ਪਿਆਰ ਕਰਦੀ ਹੈ। ਦੁਨੀਆ ਤੇ ਇਹਨਾਂ ਰਿਸ਼ਤਿਆਂ ਨੂੰ ਭਾਈ ਅਨੋਖਾ ਰਿਸ਼ਤਾ ਮੰਨਿਆ ਜਾਂਦਾ, ਹੋਰ ਇਸ ਦੁਨੀਆ ਤੇ ਹੈ ਕੀ ਪ੍ਰੇਮ ਪਿਆਰ ਤੇ ਪਤਾ ਨਹੀਂ ਕਿਹੜੇ ਵੇਲੇ ਜਿੰਦ ਨਿਕਲ ਜਾਣੀ ਹੈ। ਇਹ ਦੋਨੋਂ ਜਣੇ ਹੁਣ ਬਾਪ ਤੇ ਧੀ ਬਾਜ਼ਾਰ ਗਏ। ਬਾਪੂ ਨੇ ਦੇਖੋ, ਕਈਆਂ ਦੇ ਬਾਪੂ ਇਸੇ ਤਰ੍ਹਾਂ ਪਿਆਰ ਕਰਦੇ ਹੋਣਗੇ। ਬਾਪੂ ਨੇ ਬੇਟੀ ਨੂੰ ਕਿਹਾ ਵੀ ਇੱਥੇ ਬੈਠੀ ਰਹਿ ਤੇ ਮੈਂ ਸਾਹਮਣੀ ਸ਼ਾਪ ਤੇ ਚੱਲਿਆ ਜਿੱਥੇ ਆਪਾਂ ਕੋਈ ਦਵਾਈ ਲੈ ਕੇ ਆਉਣੀ ਹੈ, ਤੇ ਤੂੰ ਬੈਠੀ ਰਹਿ ਤੇ ਐਵੇਂ ਇਲਤ ਨਾ ਕਰੀਂ। ਤੇ ਇਹ ਕਹਿੰਦੀ ਮੈਂ ਉਧਰਲੀ ਸੀਟ ਤੇ ਆ ਜਾ, ਤੇ ਬਾਪੂ ਕਹਿੰਦਾ ਚੱਲ ਬੈਠ ਜਾ, ਇੱਥੋਂ ਤੂੰ ਮਾੜਾ ਮੋਟਾ ਸੁਣੀ ਜਾ। ਇਹ ਹੁਣ ਬੱਚਿਆਂ ਨੂੰ ਜਿਵੇਂ ਆਦਤ ਹੁੰਦੀ ਨੇ, ਮੂੰਹ ਕੱਢਿਆ ਬਾਹਰ ਤੇ ਫਿਰ ਇਹਨੇ ਦੇਖਿਆ ਵੀ ਮੇਰੀ ਦੀਦੀ ਅੱਗੇ ਵੀ ਬੈਠ ਕੇ ਜਾਂਦੀ ਪਈ ਸੀ ਤੇ ਹੁਣ ਵੀ ਬੈਠ ਕੇ ਜਾਂਦੀ ਪਈ ਹੈ, ਜੇ ਮੈਨੂੰ ਭੁਲੇਖਾ ਨਾ ਪੈਂਦਾ ਹੋਵੇ ਤੇ ਹੈ ਤੇ ਦੀਦੀ ਸੀਗੀ। ਡੈਡੀ ਅੱਗੇ ਮੈਨੂੰ ਕਹਿੰਦਾ ਸੀ ਵੀ ਤੈਨੂੰ ਭੁਲੇਖਾ ਪੈ ਗਿਆ ਹੋਣਾ। ਤੇ ਇਹਨੇ ਹੁਣ ਸੋਚਿਆ ਵੀ ਚੱਲ ਡੈਡੀ ਨੂੰ ਹੁਣ ਗੱਲ ਦੱਸਦੇ ਹਾਂ। ਜਦੋਂ ਇਹਦਾ ਪਿਓ ਆਇਆ ਤੇ ਇਹਨੇ ਕਿਹਾ, ਡੈਡੀ ਉਹ ਦੇਖੋ, ਅੱਗੇ ਤੇ ਤੁਸੀਂ ਮੈਨੂੰ ਭੁਲੇਖਾ ਕਿਹਾ ਸੀ ਪਰ ਹੁਣ ਭੁਲੇਖਾ ਨਹੀਂ ਪਿਆ, ਹੁਣ ਵੀ ਲੰਘੀ ਹੈ। ਤੇ ਇਹਦਾ ਪਿਓ ਕਹਿੰਦਾ ਵੀ ਤੈਨੂੰ ਮੈਂ ਅੱਗੇ ਵੀ ਪੁੱਤ ਦੱਸਿਆ ਵੀ ਕਈ ਵਾਰੀ ਕੰਮ ਕਾਰ ਪੈ ਜਾਂਦੇ ਨੇ, ਫਿਰ ਕੀ ਹੋ ਗਿਆ, ਜਦੋਂ ਆਪਾਂ ਨੂੰ ਗੱਲ ਦਾ ਹੀ ਨਹੀਂ ਪਤਾ, ਇਸ ਕਰਕੇ ਤੂੰ ਮੇਰਾ ਪੁੱਤ ਬੈਠ ਤੇ ਆਪਾਂ ਘਰ ਨੂੰ ਚੱਲਦੇ ਆਂ, ਤੇ ਕੋਈ ਨਹੀਂ ਪੁੱਤ, ਦੀਦੀ ਤੇਰੀ ਨੇ ਘਰੇ ਹੀ ਆ ਜਾਣਾ ਹੈ। ਹੁਣ ਇਹ ਦੇਖੋ ਦੋਨੋਂ ਪਿਓ ਧੀ ਕਰਦੇ ਕਰਾਉਂਦਿਆਂ ਸੌਦਾ ਪੱਤਾ ਆਪਣਾ ਖਰੀਦ ਖਰੂਦ ਕੇ ਤੇ ਆਹ ਦੇਖੋ ਦੋਨੋਂ ਜਣੇ ਘਰੇ ਆ ਗਏ। ਹੁਣ ਚਾਹੇ ਜਿਹੜਾ ਛੋਟਾ ਬੱਚਾ ਹੁੰਦਾ ਨਾ, ਹਾਲਾਂਕਿ ਵੱਡੇ ਦੀ ਨਿਗਾਹ ਕਮਜ਼ੋਰ ਹੁੰਦੀ ਹੈ, ਛੋਟੇ ਬੱਚੇ ਦੀ ਬਹੁਤਿਆਂ ਦੀ ਕਹਿ ਲਓ ਨਿਗਾਹ ਬਹੁਤ ਤੇਜ਼ ਹੁੰਦੀ ਹੈ, ਕੁਝ ਕੁ ਬੱਚਿਆਂ ਦੀ ਘੱਟ ਵੀ ਹੁੰਦੀ ਹੈ। ਤੇ ਆਹ ਦੇਖੋ ਇਹ ਬਾਈ ਇੱਥੇ ਖੜਾ, ਆ ਗੁਆਂਢੀਆਂ ਨੂੰ ਜਿਵੇਂ ਆਦਤ ਹੁੰਦੀ ਹੈ, ਇਹਨੇ ਵੀ ਇਹਨਾਂ ਦੀ ਲੜਕੀ ਨੂੰ ਦੇਖਿਆ ਸੀ ਬਾਜ਼ਾਰ ਦੇ ਵਿੱਚ ਤੇ ਗੱਲਾਂ ਬਾਤਾਂ ਕਰਦੀ ਕਹਿੰਦੀ ਭੈਣ ਕਿੱਥੇ ਹੈ? ਤੇ ਉਹਨੇ ਕਿਹਾ ਉਹਦੇ ਨਾਲ ਰਿਸ਼ਤੇਦਾਰੀ 'ਚ ਬੰਦਾ ਕਹਿੰਦਾ ਵੀ ਕੋਈ ਮਰਗ ਹੋਈ ਹੈ, ਉਹ ਤੇ ਉੱਥੇ ਗਈ ਹੋਈ ਹੈ। ਤੇ ਇਹਨੇ ਕਿਹਾ ਮੈਂ ਉਸੇ ਵਿਸ਼ੇ ਵਿੱਚ ਹੀ ਆਈ ਸੀ, ਮੈਂ ਕਿਹਾ ਭੈਣ ਕੋਲੇ ਬੈਠ ਕੇ ਆਉਣੇ ਆ। ਤੇ ਕਰਦੀ ਕਰਾਉਂਦੀ ਉਂਗਲ ਲਾ ਗਈ, ਕਹਿੰਦੀ ਅੱਜ ਮੈਂ ਬਾਜ਼ਾਰ ਗਈ, ਤੁਹਾਡੀ ਕੁੜੀ ਮੁੰਡੇ ਦੇ ਨਾਲ ਬੈਠ ਕੇ ਜਾਂਦੀ ਪਈ ਸੀ। ਤੁਹਾਡਾ ਆਪਣਾ ਹੀ ਹੋਣਾ, ਇਹ ਹੋਣਾ, ਜਿਉਂ ਹੋਣਾ, ਧੀਆਂ ਦਾ ਖਿਆਲ ਰੱਖਣਾ ਚਾਹੀਦਾ। ਵੇਖੋ ਪਿਓ ਨੂੰ ਕਹਿ ਗਈ, ਪਰ ਪਿਓ ਬੜਾ ਸਿਆਣਾ ਸੀ, ਉਹਨੂੰ ਹੁਣ ਸਾਰੀ ਗੱਲਬਾਤ ਦਾ ਪਤਾ ਹੈ ਵੀ ਭਾਈ ਵੀ ਵਿਸ਼ਵਾਸ ਕਰਨਾ ਵੀ ਬੱਚਿਆਂ ਤੇ ਬਹੁਤ ਜ਼ਰੂਰੀ ਹੈ। ਠੀਕ ਹੈ ਵੀ ਦੁਨੀਆ ਦੇ ਵਿੱਚ ਕੁੜੀਆਂ ਕਈ ਗਲਤ ਹੋ ਜਾਂਦੀਆਂ ਨੇ, ਪਰ ਸਾਰੀਆਂ ਕੁੜੀਆਂ ਗਲਤ ਨਹੀਂ ਹੋ ਜਾਂਦੀਆਂ। ਤੇ ਦੇਖੋ ਜਿਵੇਂ ਕਹਿੰਦੇ ਨੇ ਵੀ ਸਾਰੇ ਮੁੰਡੇ ਨਹੀਂ ਗਲਤ ਹੁੰਦੇ, ਵੀ ਸਾਰੀ ਦੁਨੀਆ ਚੰਗੀ ਵੀ ਹੈ ਤੇ ਜੇ ਵੇਖੀਏ ਤੇ ਮੰਦੀ ਵੀ ਹੈ। ਇਹ ਘਰੇ ਆਈ, ਬਾਪੂ ਨੇ ਪੁੱਛਿਆ, ਛੋਟੀ ਨੇ ਫਿਰ ਸ਼ਿਕਾਇਤ ਲਾਈ ਵੀ ਡੈਡੀ ਪੁੱਛੋ ਇਹਨੂੰ ਵੀ ਮੈਂ ਗਲਤ ਨਹੀਂ ਸੀ, ਮੈਂ ਦੇਖਿਆ। ਹੁਣ ਉਹਨੂੰ ਗੱਲ ਦਾ ਨਹੀਂ ਪਤਾ ਸੀਗਾ ਲੜਕੀ ਨੂੰ, ਉਹ ਤੇ ਊਂ ਜਿਵੇਂ ਦੇਖਿਆ ਬੱਚਾ ਕਹਿੰਦਾ ਵੀ ਮੈਂ ਸੱਚਾ, ਵੀ ਮੈਂ ਦੇਖਿਆ ਸੀ। ਤੇ ਲੜਕੀ ਨੇ ਵੀ ਦੱਸਿਆ, ਇਹਨੇ ਦੱਸਿਆ ਬਾਪੂ ਸਕੂਲ ਦੇ ਵਿੱਚ ਫੰਕਸ਼ਨ ਸੀ ਤੇ ਸਾਨੂੰ ਕੰਮਕਾਰ ਵਾਸਤੇ ਭੇਜਿਆ ਸੀ ਤੇ ਉਹ ਮੁੰਡਾ ਜਿਹੜਾ ਵੀ ਅਸੀਂ ਇਕੱਠੇ ਪੜ੍ਹਦੇ ਹਾਂ, ਭੈਣ ਭਰਾਵਾਂ ਵਾਂਗੂ ਨੇ, ਤੁਹਾਨੂੰ ਪਤਾ ਅੱਗੇ ਵੀ ਉਹ ਆ ਜਾਂਦਾ, ਤੁਸੀਂ ਵੇਖਿਆ ਨਹੀਂ ਗੌਰ ਨਾਲ, ਤੇ ਉਹ ਮੇਰੇ ਭਰਾਵਾਂ ਵਰਗਾ, ਉਹਦੇ ਨਾਲ ਗਈ ਸੀ। ਤੇ ਇਹਨੇ ਫਿਰ ਜਦੋਂ ਇਹਨੂੰ ਪਤਾ ਲੱਗਾ, ਗੁਆਂਢਣ ਨੇ ਕਿਹਾ, ਇਹਨੇ ਜਾ ਕੇ ਫਿਰ ਗੁਆਂਢਣ ਦੇ ਨਾਲ ਵੀ ਕਿਹਾ ਵੀ ਤੇਰੀਆਂ ਵੀ ਧੀਆਂ ਪੁੱਤ ਨੇ, ਕੱਲ੍ਹ ਨੂੰ ਉਹਨਾਂ ਦੀ ਕੋਈ ਗੱਲ ਬਣਾਵੇ ਤੇ ਫਿਰ ਤੈਨੂੰ ਕਿੱਡਾ ਗੁੱਸਾ ਲੱਗਦਾ ਹੈ। ਇਸ ਕਰਕੇ ਕਿਸੇ ਦੀ ਐਵੇਂ ਗੱਲ ਨਹੀਂ ਬਣਾਈਦਾ, ਅੱਗੇ ਤੋਂ ਬਾਅਦ ਵਿੱਚ ਸਾਡੀ ਗੱਲ ਕਰਨ ਦੀ ਲੋੜ ਨਹੀਂ, ਨਹੀਂ ਤੇ ਤੂੰ ਆਪਣਾ ਫਿਰ ਕੀਤਾ ਆਪ ਪਾਵੇਂਗੀ। ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ।